ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਬੜ ਭਾਗੀ ਹੋ ਜੋ ਕਿ ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਐਸੀ ਮਹਾਨ ਸੋਭਾ ਵਾਲੇ ਸਤਿਗੁਰੂ ਚਬਰ ਤਖਤ ਦੇ ਮਾਲਕ ਗਰੀਬ ਨਿਵਾਜ ਦੀਨਾ ਬੰਧੂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸਰਵਰੇ ਕਾਇਨਾਤ ਸ਼ਬਦਾ ਅਵਤਾਰ, ਕਲਯੁਗੀ ਜੀਵਾਂ ਦੇ ਉਧਾਰ ਕਰਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਕੇ ਸਤਿਗੁਰਾਂ ਪਾਸੋਂ ਜੀਵਨ ਮੁਕਤੀ ਦਾ ਪਾਵਨ ਹੋਈ ਹੈ। ਕੁਝ ਸਮੇਂ ਤੋਂ ਤੇ ਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੀ ਹਫ਼ਤਾਵਾਰੀ ਕਥਾ ਜੋ ਪ੍ਰਾਰੰਭ ਹੋਈ ਹੈ, ਸਤਿਗੁਰਾਂ ਦੀ ਦਇਆ ਸਦਕਾ ਮਹਾਰਾਜ ਕਿਰਪਾ ਕਰਨ ਤਾਂ ਸ੍ਰੀ ਜਪੁਜੀ ਸਾਹਿਬ ਜੀ ਦੀ ਤੀਸਰੀ ਪੌੜੀ, ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ, ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਰੂਰ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਦੇਦਾ ਦੇ ਲੈਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਇਸ ਪਾਵਨ ਬਾਣੀ ਦੀ ਪਿਛਲੇ ਦੀਵਾਨਾਂ ਦੇ ਵਿੱਚ ਵਿਚਾਰ ਪ੍ਰਾਰੰਭ ਹੋਈ ਸੀ।
ਵਿਚਾਰ ਦੇ ਹਮੇਸ਼ਾ ਦੋ ਪੱਖ ਹੁੰਦੇ ਨੇ, ਇੱਕ ਨਿਖੇਧ ਪੱਖ ਹੁੰਦਾ ਹੈ, ਇੱਕ ਵਿਧੀ ਪੱਖ ਹੁੰਦਾ ਹੈ। ਤੇ ਸਿੱਧਾਂ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਸੁਮੇਰ ਪਰਬਤ ਪਰ ਪ੍ਰਸ਼ਨ ਕੀਤਾ ਸੀ ਕਿ ਮਹਾਰਾਜ, ਜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਨਹੀਂ ਜਾਣਿਆ ਜਾ ਸਕਦਾ ਤਾਂ ਆਪ ਜੀ ਉਸ ਦੇ ਬਲ ਭਾਵ ਤਾਣ ਨੂੰ ਹੀ ਕਥਨ ਕਰ ਦੇਣਾ ਕਰੋ ਕਿ ਉਸ ਵਾਹਿਗੁਰੂ ਦਾ ਬਲ ਕਿੱਡਾ ਹੈ, ਉਸ ਵਾਹਿਗੁਰੂ ਦੀ ਸ਼ਕਤੀ ਕਿੱਡੀ ਹੈ। ਇਹਨਾਂ ਦੀ ਚਲਾਕੀ ਸੀ ਸਿੱਧਾਂ ਦੀ ਕਿ ਜੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਸ ਵਾਹਿਗੁਰੂ ਦੇ ਬਲ ਤਾਈਂ ਕਥਨ ਕਰ ਦੇਣਗੇ ਤਾਂ ਜਿਸ ਤਰ੍ਹਾਂ ਅਖਾੜੇ ਦੇ ਵਿੱਚ ਪਹਿਲਵਾਨ ਦਾ ਬਲ ਜੋਖਿਆ ਜਾਂਦਾ ਹੈ ਕਿ ਇਹ ਇਸ ਦੇ ਅੰਦਰ ਇੰਨਾ ਬਲ ਹੈ, ਤਾਂ ਉਸ ਦੇ ਬਲ ਨੂੰ ਜਾਣਨੇ ਕਰਕੇ ਪਹਿਲਵਾਨ ਦੀ ਸਾਰੇ ਸਰੀਰ ਦੀ ਗਿਆਤਾ ਹੋ ਜਾਂਦੀ ਹੈ। ਇਸੇ ਤਰ੍ਹਾਂ ਸਿੱਧਾਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ, ਆਪ ਜੀ ਉਸ ਵਾਹਿਗੁਰੂ ਦੇ ਬਲ, ਉਸ ਵਾਹਿਗੁਰੂ ਦੇ ਤਾਣ ਤਾਈਂ ਕਥਨ ਕਰ ਦੇਣਾ ਕਰੋ ਤੇ ਜਾਂ ਇਹ ਦੱਸਣਾ ਕਰੋ ਕਿ ਉਸ ਵਾਹਿਗੁਰੂ ਦੇ ਬਲ ਤਾਣ ਨੂੰ ਕੌਣ ਗਾ ਸਕਦਾ ਹੈ ਜਾਂ ਕੌਣ ਗਾ ਰਿਹਾ ਹੈ। ਤਾਂ ਸਤਿਗੁਰਾਂ ਨੇ ਪਹਿਲਾਂ ਨਿਸ਼ੇਧ ਪੱਖ ਦੇ ਅਨੁਸਾਰ ਅਰਥ ਜੋ ਪਿਛਲੇ ਦੀਵਾਨਾਂ ਦੇ ਵਿੱਚ ਮਹਾਰਾਜ ਨੇ ਕੁਛ ਕਰਵਾਏ ਸਨ, ਹੁਣ ਅਸੀਂ ਫੇਰ ਉਸ ਪੌੜੀ ਦੇ ਅਰਥ ਸੰਪੂਰਨ ਜੋ ਸ਼ੁਰੂ ਤੋਂ ਸਤਿਗੁਰਾਂ ਦੀ ਦਇਆ ਸਦਕਾ ਪ੍ਰਾਰੰਭ ਕਰ ਰਹੇ ਹਾਂ। ਆਪ ਸਭ ਸੰਗਤਾਂ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀ ਲਵਾਓ। ਗੱਜ ਵੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਾਵੇ ਕੋ ਤਾਣ। ਸਤਿਗੁਰਾਂ ਨੇ ਪਹਿਲਾਂ ਸਿੱਧਾਂ ਨੂੰ ਨਿਸ਼ੇਧ ਪੱਖ ਦੇ ਅਨੁਸਾਰ ਦੱਸਿਆ ਕਿ ਗਾਵੇ ਕੋ ਤਾਣ, ਕੌਣ ਹੈ ਉਸ ਵਾਹਿਗੁਰੂ ਨੂੰ ਤਾਣ, ਉਸ ਵਾਹਿਗੁਰੂ ਦੇ ਸਮਗਰ ਬਲ ਤਾਈਂ ਗਾ ਸਕੇ। ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ? ਬਲ ਤਾਂ ਹੀ ਉਸ ਦਾ ਗਾਇਆ ਜਾ ਸਕੇ ਜੇ ਵਾਹਿਗੁਰੂ ਦੇ ਬਲ ਭਾਵ ਤਾਣ ਨੂੰ ਕੋਈ ਜਾਣ ਸਕੇ, ਕੋਈ ਵਾਹਿਗੁਰੂ ਦੇ ਆਕਾਰ ਜਿੱਡਾ ਹੋਵੇ, ਉਸ ਵਾਹਿਗੁਰੂ ਦੀ ਕੋਈ ਬਰਾਬਰਤਾ ਕਰ ਸਕੇ, ਤਾਂ ਹੀ ਉਸ ਦੇ ਵਾਹਿਗੁਰੂ ਦੇ, ਉਸ ਪਾਤਸ਼ਾਹ ਦੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਬਲ ਤਾਣ ਤਾਂ ਹੀ ਗਾਇਆ ਜਾ ਸਕੇ। ਹੋਵੈ ਕਿਸੈ ਤਾਣ, ਕਿਸ ਮਨੁੱਖ ਦੇ ਅੰਦਰ ਐਸਾ ਤਾਣ ਹੈ? ਜੇ ਕਿਸੇ ਦੇ ਅੰਦਰ ਐਸਾ ਤਾਣ, ਐਸੀ ਸ਼ਕਤੀ ਲਖਣਾ ਬਿਰਤੀ ਕਰਕੇ, ਭਾਵ ਸੁਰਤੀ ਕਰਕੇ, ਦਿਮਾਗ ਕਰਕੇ ਐਸੀ ਸ਼ਕਤੀ ਹੋਵੇ ਤਾਂ ਹੀ ਉਸ ਵਾਹਿਗੁਰੂ ਦੇ ਬਲ ਤਾਣ ਤਾਈਂ ਕੋਈ ਗਾ ਸਕੇ। ਗਾਵੈ ਕੋ ਦਾਤ, ਜਾਣੈ ਨੀਸਾਨ। ਤਾਂ ਸਿੱਧਾਂ ਨੇ ਆਖਿਆ ਕਿ ਮਹਾਰਾਜ, ਜੇ ਵਾਹਿਗੁਰੂ ਦੇ ਤਾਣ ਨੂੰ ਕੋਈ ਨਹੀਂ ਗਾ ਸਕਦਾ ਤਾਂ ਆਪ ਜੀ ਕਿਰਪਾ ਕਰਕੇ ਦੱਸਣਾ ਕਰੋ ਕਿ ਉਸ ਦੀਆਂ ਦਾਤਾਂ ਕੈਸੀਆਂ ਨੇ, ਉਸ ਦੀਆਂ ਦਾਤਾਂ ਬਾਰੇ ਆਪ ਜੀ ਗਿਆਤਾ ਬਖਸ਼ੋ। ਤਾਂ ਸਤਿਗੁਰਾਂ ਨੇ ਫਰਮਾਇਆ ਕਿ ਗਾਵੈ ਕੋ ਦਾਤ, ਕੌਣ ਹੈ ਜੋ ਉਸ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਨੂੰ ਗਾ ਸਕੇ? ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ ਜਿਸ ਤਰ੍ਹਾਂ ਜਨਮ ਤੋਂ ਲੈ ਕਰ ਮਰਨ ਤੱਕ ਹਰੇਕ ਮਨੁੱਖ ਤਰ੍ਹਾਂ ਤਰ੍ਹਾਂ ਦੀਆਂ ਦਾਤਾਂ ਪਰਮੇਸ਼ਰ ਪਾਸੋਂ ਪ੍ਰਾਪਤ ਕਰਦਾ ਹੈ। ਸਭ ਤੋਂ ਵੱਡੀ ਦਾਤ ਹੈ ਇਹ ਸਰੀਰ, ਫਿਰ ਸਰੀਰ ਦੇ ਅੰਦਰ ਨੌ ਇੰਦਰੀਆਂ ਨੇ, ਫਿਰ ਪੰਜ ਕਰਮ ਇੰਦਰੀ ਨੇ, ਪੰਜ ਗਿਆਨ ਇੰਦਰੀ ਨੇ। ਇਸ ਤਰ੍ਹਾਂ ਸੂਖਮ ਸਰੀਰ ਹੈ, ਕਾਰਨ ਹੈ, ਅਸਥੂਲ ਹੈ। ਫਿਰ ਅਸਥੂਲ ਜੋ ਸੰਸਾਰ ਦੀਆਂ ਦਾਤਾਂ ਨੇ, ਧੀਆਂ ਪੁੱਤਰ ਨੇ, ਗੱਡੀਆਂ ਕਾਰਾਂ ਨੇ, ਹੋਰ ਕਈ ਕਈ ਤਰ੍ਹਾਂ ਦੇ ਪਦਾਰਥ ਛਕਣ ਲਈ ਨੇ, ਕਈ ਕਈ ਤਰ੍ਹਾਂ ਦੇ ਵਸਤਰ ਪਹਿਨਣ ਲਈ ਨੇ, ਕਈ ਕਈ ਤਰ੍ਹਾਂ ਦੀਆਂ ਵਸਤੂਆਂ ਵਰਤਣ ਲਈ ਨੇ। ਰਸ ਲੈਣ ਲਈ ਜੀਭਾ ਹੈ, ਦੇਖਣ ਲਈ ਅੱਖਾਂ ਨੇ, ਸ਼ਰਵਣ ਕਰਨ ਲਈ ਕੰਨ ਨੇ, ਸੁੰਘਣ ਦੀ ਸ਼ਕਤੀ ਲਈ ਨੱਕ ਹੈ। ਇਸ ਤਰ੍ਹਾਂ ਸਾਧ ਸੰਗਤ ਜੀਓ, ਉਸ ਵਾਹਿਗੁਰੂ ਦੀਆਂ ਬੇਅੰਤ ਦਾਤਾਂ ਨੇ। ਹੇ ਸਿੱਧੋ, ਕੌਣ ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ ਗਿਆਨ ਦਾ ਕਿ ਉਹ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਨੂੰ ਗਾ ਸਕੇ? ਇਹ ਤਾਂ ਸਾਧ ਸੰਗਤ ਜੀ ਸਾਡਾ ਜੀਵਨ ਜੋ ਸਾਡੇ ਸਾਹਮਣੇ ਨਜ਼ਰੀ ਆ ਰਿਹਾ ਹੈ ਕਿ ਅਸੀਂ ਇੰਨੇ ਸਾਲ ਜੀਏ ਹਾਂ, ਜਾਂ ਕੋਈ ਪੰਜਾਹ ਸੱਠ ਸਾਲ ਮਨੁੱਖ ਇਹ ਸਰੀਰ ਕਰਕੇ ਆਪਣੀ ਪਰਾਰਬਧ ਭੋਗ ਰਿਹਾ ਇਸ ਸੰਸਾਰ ਤੇ, ਪਰ ਇਹ ਜੀਵਨ ਏਡਾ ਨਹੀਂ ਹੈ, ਇਹ ਤਾਂ ਬਹੁਤ ਲੰਮਾ ਹੈ। ਸਤਿਗੁਰੂ ਜੀ ਆਖਦੇ ਨੇ, ਕਈ ਕੋਟ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਕਿ ਮਹਾਰਾਜ ਇੰਨਾ ਲੰਮਾ ਜੀਵਨ ਅਸੀਂ ਜੀ ਆਏ ਹਾਂ, ਤੇ ਇਹ ਹੁਣ ਸਤਿਗੁਰਾਂ ਨੇ ਕਿਰਪਾ ਕਰਕੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਮਨੁੱਖਾ ਜੀਵਨ ਬਖਸ਼ਿਆ। ਉਹ ਜਿਹੜੀਆਂ ਚੁਰਾਸੀ ਲੱਖ ਜੂਨਾਂ ਸੀ, ਤਰ੍ਹਾਂ ਤਰ੍ਹਾਂ ਦੀਆਂ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਵੀ ਪਾਲਣਹਾਰ ਸਤਿਗੁਰੂ ਨੇ ਦਾਤਾਂ ਬਖਸ਼ੀਆਂ ਨੇ। ਉੱਥੇ ਵੀ ਖਾਣ ਲਈ ਭੋਜਨ ਬਖਸ਼ਿਆ ਹੈ, ਵਿਚਰਨ ਲਈ ਸਰੀਰ ਬਖਸ਼ਿਆ ਹੈ, ਇਹ ਸੰਸਾਰ ਬਖਸ਼ਿਆ ਹੈ। ਕਿਹੜਾ ਮਨੁੱਖ ਹੈ ਇਹ ਸਿੱਧੋ ਜਿਸ ਦੇ ਅੰਦਰ ਐਸਾ ਬਲ ਹੋਵੇ ਕਿ ਉਸ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਦਾ ਕਥਨ ਕਰ ਕਰ ਸਕਣ ਵਾਲਾ ਹੋਵੇ, ਜਾਂ ਉਸ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਨੂੰ ਗਾ ਸਕਣ ਵਾਲਾ ਹੋਵੇ? ਤਾਂ ਸਿੱਧਾਂ ਨੇ ਆਖਿਆ ਕਿ ਸਤਿਗੁਰੂ ਜੀਓ, ਜੇ ਉਸ ਵਾਹਿਗੁਰੂ ਦੀਆਂ ਦਾਤਾਂ ਦਾ ਕਥਨ ਨਹੀਂ ਹੋ ਸਕਦਾ ਤਾਂ ਆਪ ਜੀ ਕਿਰਪਾ ਕਰਕੇ ਉਸ ਵਾਹਿਗੁਰੂ ਦੀਆਂ ਨਿਸ਼ਾਨੀਆਂ ਹੀ ਦੱਸ ਦੇਣਾ ਕਰੋ, ਜਿਸ ਦੇ ਨਾਲ ਅਸੀਂ ਉਸ ਵਾਹਿਗੁਰੂ ਦਾ ਅੰਦਾਜ਼ਾ ਲਾ ਸਕੀਏ। ਤਾਂ ਸਤਿਗੁਰਾਂ ਨੇ ਆਖਿਆ ਕਿ ਗਾਵੈ ਕੋ ਜਾਣੈ ਨੀਸਾਨ। ਇਹ ਅਨਵੈ ਅਰਥ ਨੇ। ਕਿਸ ਦੇ ਅੰਦਰ ਐਸਾ ਬਲ ਹੈ ਕਿ ਉਸ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਅਤੇ ਸਮੱਗਰ ਨਿਸ਼ਾਨੀਆਂ ਨੂੰ ਜਾਣ ਸਕਣਾ ਕਰੇ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜਿਹ, ਜਿਸ ਵਾਹਿਗੁਰੂ ਦਾ ਕੋਈ ਚੱਕਰ ਚਿਹਨ ਨਹੀਂ ਹੈ, ਜਿਸ ਵਾਹਿਗੁਰੂ ਦੀ ਕੋਈ ਜਾਤ ਪਾਤ ਨਹੀਂ ਹੈ, ਜਿਸ ਵਾਹਿਗੁਰੂ ਦੇ ਅੰਦਰ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਜਿਹੜਾ ਵਾਹਿਗੁਰੂ ਸਮੱਗਰ ਨਿਸ਼ਾਨੀਆਂ ਤੋਂ ਵੱਖਰਾ ਹੈ, ਜਿਹੜਾ ਵਾਹਿਗੁਰੂ ਨਿਰੰਕਾਰ ਹੈ, ਜਿਸ ਦਾ ਕੋਈ ਆਕਾਰ ਨਹੀਂ ਹੈ। ਜੇ ਉਸ ਦਾ ਕੋਈ ਆਕਾਰ ਹੈ ਤੇ ਉਸ ਦਾ ਆਕਾਰ ਇੰਨਾ ਵੱਡਾ ਹੈ ਕਿ ਉਸ ਵਾਹਿਗੁਰੂ ਦੇ ਆਕਾਰ ਭਾਵ ਚੱਕਰ ਚਿਹਨ ਭਾਵ ਉਸ ਦੀਆਂ ਨਿਸ਼ਾਨੀਆਂ ਨੂੰ ਜਾਣਨ ਲਈ ਮਨੁੱਖ ਨੂੰ ਵੀ ਤਾਂ ਓਡਾ ਵੱਡਾ ਹੋਣਾ ਪਏਗਾ। ਇਤਨੀ ਸ਼ਕਤੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਆਕਾਰ ਵਾਹਿਗੁਰੂ ਦਾ ਹੈ, ਐਸਾ ਹੀ ਆਕਾਰ ਬੁੱਧੀ ਕਰਕੇ ਅਤੇ ਸਰੀਰ ਕਰਕੇ ਕਿਸੇ ਮਨੁੱਖ ਦਾ ਹੋਵੇ, ਤਾਂ ਹੀ ਉਸ ਵਾਹਿਗੁਰੂ ਦੀਆਂ ਨਿਸ਼ਾਨੀਆਂ ਨੂੰ ਜਾਣ ਸਕੇ, ਤਾਂ ਹੀ ਉਸ ਵਾਹਿਗੁਰੂ ਦੀਆਂ ਨਿਸ਼ਾਨੀਆਂ ਨੂੰ ਦੇਖ ਕਰਕੇ ਇਹ ਸੰਸਾਰ ਦੇ ਵਿੱਚ ਦੱਸਣਾ ਸਕੇ, ਦੱਸਣ ਦਾ ਬਲ ਰੱਖ ਸਕੇ। ਹੇ ਸਿੱਧੋ, ਕੋਈ ਵੀ ਐਸਾ ਮਨੁੱਖ ਨਹੀਂ ਹੈ ਜੋ ਉਸ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਅਤੇ ਸਮੱਗਰ ਨਿਸ਼ਾਨੀਆਂ ਨੂੰ ਦੱਸਣ ਜੋਗਾ ਹੋਵੇ। ਕਿਸੇ ਮਨੁੱਖ ਦੇ ਅੰਦਰ ਐਸਾ ਬਲ ਨਹੀਂ ਹੈ ਕਿ ਉਸ ਵਾਹਿਗੁਰੂ ਦੀਆਂ ਭਾਵ ਸਮੁੱਚੀਆਂ ਨਿਸ਼ਾਨੀਆਂ ਤੇ ਤਾਣ ਬਲ ਭਾਵ ਦਾਤਾਂ ਨੂੰ ਆਖਣ ਸਕਾ ਹੋਵੇ। ਐਸਾ ਕਿਸੇ ਮਨੁੱਖ ਦੇ ਅੰਦਰ ਬਲ ਨਹੀਂ ਹੈ ਜੀ। ਗਾਵੈ ਕੋ ਗੁਣ ਵਡਿਆਈਆ ਚਾਰ। ਤਾਂ ਫਿਰ ਸਿੱਧਾਂ ਨੇ ਆਖਿਆ ਕਿ ਮਹਾਰਾਜ, ਜੇ ਉਸ ਵਾਹਿਗੁਰੂ ਦੇ ਤਾਣ ਬਲ ਨੂੰ ਨਹੀਂ ਆਖਿਆ ਜਾ ਸਕਦਾ, ਉਸ ਵਾਹਿਗੁਰੂ ਦੀਆਂ ਦਾਤਾਂ ਨਹੀਂ ਦੱਸੀਆਂ ਜਾ ਸਕਦੀਆਂ, ਉਸ ਵਾਹਿਗੁਰੂ ਦੀਆਂ ਨਿਸ਼ਾਨੀਆਂ ਨਹੀਂ ਦੱਸੀਆਂ ਜਾ ਸਕਦੀਆਂ, ਤੇ ਆਪ ਦੀ ਕਿਰਪਾ ਕਰਕੇ ਉਸ ਵਾਹਿਗੁਰੂ ਦੇ ਗੁਣ ਹੀ ਦੱਸ ਦੇਣਾ ਕਰੋ ਕਿ ਉਸ ਵਾਹਿਗੁਰੂ ਦੇ ਗੁਣ ਕਿਹੜੇ ਕਿਹੜੇ ਨੇ। ਤਾਂ ਸਤਿਗੁਰਾਂ ਨੇ ਆਖਿਆ ਕਿ ਗਾਵੈ ਕੋ ਗੁਣ, ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ ਕਿ ਉਸ ਵਾਹਿਗੁਰੂ ਦੇ ਸਮੱਗਰ ਗੁਣਾਂ ਦਾ ਕਥਨ ਕਰ ਸਕਣ ਵਾਲਾ ਹੋਵੇ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਐਸੇ ਸੁਭ ਗੁਣ ਨੇ ਉਸ ਵਾਹਿਗੁਰੂ ਦੇ ਅੰਦਰ। ਉਸ ਵਾਹਿਗੁਰੂ ਦੇ ਸਮੱਗਰ ਗੁਣਾਂ ਦਾ ਕਿਹੜਾ ਹੈ ਮਨੁੱਖ ਇਸ ਸੰਸਾਰ ਦੇ ਵਿੱਚ, ਕਿਹੜਾ ਹੈ ਜੀਵ ਜਿਸ ਦੇ ਅੰਦਰ ਐਸੀ ਬੁੱਧੀ ਹੋਵੇ ਕਿ ਵਾਹਿਗੁਰੂ ਦੇ ਸਮੱਗਰ ਗੁਣਾਂ ਦਾ ਭਾਵ ਸਾਰੇ ਗੁਣਾਂ ਦਾ ਕਥਨ ਕਰ ਸਕਣ ਵਾਲਾ ਹੋਵੇ। ਕਿਸੇ ਮਨੁੱਖ ਦੇ ਅੰਦਰ ਐਸਾ ਬਲ ਨਹੀਂ ਹੈ ਸਿੱਧੋ। ਫਿਰ ਸਿੱਧਾਂ ਨੇ ਆਖਿਆ ਕਿ ਮਹਾਰਾਜ, ਆਪ ਉਸ ਪਾਤਸ਼ਾਹੀ ਦੀਆਂ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਜੋ ਵਡਿਆਈਆਂ ਨੇ, ਉਸ ਵਡਿਆਈਆਂ ਦਾ ਹੀ ਕਥਨ ਕਰ ਦੇਣਾ ਕਰੋ। ਤਾਂ ਸਤਿਗੁਰਾਂ ਨੇ ਆਖਿਆ ਕਿ ਵਡਿਆਈਆਂ ਚਾਰ, ਗਾਵੈ ਕੋ ਗੁਣ ਵਡਿਆਈਆ ਚਾਰ। ਕਿਸ ਮਨੁੱਖ ਦੇ ਅੰਦਰ ਬਲ ਹੈ, ਕਿਸ ਦੇ ਅੰਦਰ ਐਸਾ ਬਲ ਹੈ ਕਿ ਉਸ ਵਾਹਿਗੁਰੂ ਦੀਆਂ ਚਾਰ ਭਾਵ ਸੁੰਦਰ ਵਡਿਆਈਆਂ ਨੂੰ ਆਖ ਸਕਣਾ ਕਰੇ। ਕਿਸ ਤਰ੍ਹਾਂ ਉਹ ਮਨੁੱਖਾਂ ਨੂੰ ਸ਼ੁਭ ਗੁਣਾਂ ਰੂਪੀ ਵਡਿਆਈਆਂ ਦੇ ਰਹੇ ਨੇ, ਕਿਸ ਤਰ੍ਹਾਂ ਮਨੁੱਖਾਂ ਨੂੰ ਬੁੱਧੀ ਰੂਪੀ ਵਡਿਆਈ ਦੇ ਰਹੇ ਨੇ, ਕਿਸ ਤਰ੍ਹਾਂ ਵਾਹਿਗੁਰੂ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਸਾਧ ਸੰਤੋਖ ਦਇਆ ਧਰਮ ਆਦਿਕ ਵਿਵੇਕ ਬੁੱਧੀ ਖੜ ਸੰਪਤੀ ਜਿਹੜੇ ਐਸੇ ਸ਼ੁਭ ਗੁਣ ਨੇ ਉਹ ਕਿਸ ਤਰ੍ਹਾਂ ਕਿਹੜੇ ਕਿਹੜੇ ਮਨੁੱਖ ਨੂੰ ਬਖਸ਼ ਰਹੇ ਨੇ ਅਤੇ ਕਦੋਂ ਕਦੋਂ ਬਖਸ਼ ਰਹੇ ਨੇ। ਕਿਸ ਮਨੁੱਖ ਦੇ ਅੰਦਰ ਐਸਾ ਬਲ ਤਾਣ ਹੈ ਜੋ ਵਾਹਿਗੁਰੂ ਦੀਆਂ ਚਾਰ ਸੁੰਦਰ ਵਡਿਆਈਆਂ ਨੂੰ ਕਥਨ ਕਰ ਸਕਣ ਜੋਗਾ ਹੋਵੇ। ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ? ਭਾਵ ਇਹ ਸੰਸਾਰ ਦੇ ਵਿੱਚ ਆਕਾਰ ਧਾਰੀ ਸਰੀਰਾਂ ਦੇ ਅੰਦਰ ਐਸਾ ਬਲ ਨਹੀਂ ਹੈ। ਇਸ ਸੰਸਾਰ ਦੇ ਵਿੱਚ ਕੋਈ ਐਸਾ ਮਨੁੱਖ ਨਹੀਂ ਹੈ ਜੋ ਵਾਹਿਗੁਰੂ ਦੀਆਂ ਸਮੱਗਰ ਵਡਿਆਈਆਂ ਜਾਂ ਵਾਹਿਗੁਰੂ ਦੇ ਸਮੱਗਰ ਗੁਣਾਂ ਦਾ ਕਥਨ ਕਰਨ ਜੋਗਾ ਹੋਵੇ। ਕਿਸੇ ਦੇ ਅੰਦਰ ਐਸਾ ਬਲ ਨਹੀਂ ਹੈ ਜੀ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਤਾਂ ਸਿੱਧਾਂ ਨੇ ਆਖਿਆ ਕਿ ਮਹਾਰਾਜ, ਆਪ ਜੀ ਕਿਰਪਾ ਕਰਕੇ ਇਹ ਦੱਸਣਾ ਕਰੋ ਕਿ ਉਸ ਵਾਹਿਗੁਰੂ ਦੀਆਂ ਵਿਦਿਆਵਾਂ ਕੈਸੀਆਂ ਨੇ, ਕਿੰਨੀਆਂ ਕੁ ਵਿਦਿਆਵਾਂ ਨੇ, ਕਿਸ ਵਿਦਿਆ ਦੇ ਨਾਲ ਉਸ ਵਾਹਿਗੁਰੂ ਨੂੰ ਕੌਣ ਕੌਣ ਗਾ ਰਿਹਾ ਹੈ। ਤਾਂ ਸਤਿਗੁਰਾਂ ਨੇ ਆਖਿਆ ਕਿ ਗਾਵੈ ਕੋ ਵਿਦਿਆ ਵਿਖਮ ਵਿਚਾਰ। ਜੇ ਕੋਈ ਮਨੁੱਖ ਉਸ ਵਾਹਿਗੁਰੂ ਨੂੰ ਕਠਨ ਵਿਦਿਆ ਤੇ ਵਿਚਾਰ ਦੇ ਹਿਸਾਬ ਨਾਲ, ਕਠਨ ਆਪਣੀਆਂ ਵਿਦਿਆਵਾਂ ਦੇ ਭਾਵ ਦੇ ਨਾਲ ਵੀ ਗਾਣ ਜੋਗਾ ਹੋਵੇ ਜਾਂ ਗਾਣ ਸਕਣ ਦੀ ਸ਼ਕਤੀ ਰੱਖਦਾ ਹੋਵੇ, ਤਾਂ ਕਿਹੜਾ ਮਨੁੱਖ ਹੈ? ਐਸਾ ਮਨੁੱਖ ਇਸ ਸੰਸਾਰ ਤੇ ਕੋਈ ਨਹੀਂ ਹੈ ਜੋ ਕਠਨ ਵਿਦਿਆਵਾਂ ਦੇ ਨਾਲ, ਜਿਸ ਤਰ੍ਹਾਂ ਸਾਧ ਸੰਗਤ ਜੀ ਨਿਆਇ ਸ਼ਾਸਤਰ ਦਾ ਕਰਤਾ ਜੋ ਗੌਤਮ ਰਿਖੀ ਹੈ, ਇਸ ਦਾ ਜੋ ਨਿਆਇ ਸ਼ਾਸਤਰ ਹੈ ਇਹ ਬੜਾ ਕਠਨ ਵਿਦਿਆ ਵਾਲਾ ਹੈ। ਸਾਂਖ ਸ਼ਾਸਤਰ ਦਾ ਕਰਤਾ ਜੋ ਕਪਿਲ ਮੁਨੀ ਹੈ, ਇਸ ਦਾ ਜੋ ਸਾਂਖ ਸ਼ਾਸਤਰ ਹੈ ਇਹ ਬੜੀ ਕਠਿਨ ਵਿਦਿਆ ਵਾਲਾ ਹੈ। ਵਿਸ਼ੇਸ਼ਕ ਸ਼ਾਸਤਰ ਦੇ ਵਿੱਚ ਗਿਆਰਾਂ ਪ੍ਰਕਾਰ ਦੀ ਭਗਤੀ ਕਥਨ ਕੀਤੀ ਗਈ ਹੈ, ਜਿਸ ਦੇ ਵਿੱਚ ਅਨੇਕ ਤਰ੍ਹਾਂ ਦੇ ਨਾਲ ਵਾਹਿਗੁਰੂ ਦੇ ਗੁਣਾਂ ਨੂੰ ਗਾ ਰਿਹਾ ਹੈ। ਭਾਵ ਉਹ ਗਾ ਤਾਂ ਰਿਹਾ ਹੈ, ਜਿੰਨੀ ਵੀ ਉਹ ਵਿਦਿਆ ਦੇ ਨਾਲ ਉਸ ਵਾਹਿਗੁਰੂ ਨੂੰ ਕੋਈ ਗਾ ਰਿਹਾ ਹੈ, ਪਰ ਕਿਸੇ ਦੇ ਅੰਦਰ ਐਸਾ ਬਲ ਨਹੀਂ ਹੈ ਕਿ ਵਾਹਿਗੁਰੂ ਦੀ ਸਮੱਗਰ ਵਿਦਿਆ ਨੂੰ, ਸਮੱਗਰ ਗਿਆਨ ਨੂੰ ਕੋਈ ਦੱਸ ਸਕੇ, ਸਮੱਗਰ ਗਿਆਨ ਨੂੰ ਕੋਈ ਜਾਣ ਸਕੇ। ਜਿਸ ਤਰ੍ਹਾਂ ਸਾਧ ਸੰਗਤ ਜੀਓ, ਇੱਕ ਬ੍ਰਾਹਮਣ ਸੀ ਜਿਸ ਨੇ ਦੇਵਤੇ ਦੀ ਭਗਤੀ ਕਰਕੇ ਮਸਤਕ ਦੇ ਲੇਖ ਪੜ੍ਹਨ ਰੂਪੀ ਵਿਦਿਆ ਪ੍ਰਾਪਤ ਕਰ ਲਈ ਅਤੇ ਉਹ ਜਿੱਥੇ ਕਿਤੇ ਵੀ ਜਾਵੇ ਹਰੇਕ ਮਨੁੱਖ ਦੇ ਮੱਥੇ ਦੇ ਲਿਖੇ ਹੋਏ ਲੇਖ ਪੜ੍ਹ ਲਿਆ ਕਰੇ।
ਇੱਕ ਵਾਰ ਉਹ ਜੰਗਲ ਦੇ ਵਿੱਚੋਂ ਲੰਘ ਰਿਹਾ ਸੀ, ਉੱਥੇ ਉਸ ਨੂੰ ਇੱਕ ਖੋਪੜੀ ਮਿਲੀ ਅਤੇ ਖੋਪੜੀ ਉੱਤੇ ਲਿਖਿਆ ਸੀ ਕਿ ਇਹ ਇੱਕ ਰਾਜਾ ਹੈ ਅਤੇ ਆਉਣ ਵਾਲੇ ਸਮੇਂ 'ਚ ਇੱਕ ਬ੍ਰਾਹਮਣ ਆਵੇਗਾ, ਉਹ ਇਸ ਦੀ ਖੋਪੜੀ ਦੇ ਉੱਤੇ ਲਿਖੇ ਹੋਏ ਲੇਖ ਪੜ੍ਹੇਗਾ ਅਤੇ ਖੋਪੜੀ ਨੂੰ ਆਪਣੇ ਘਰ ਲੈ ਜਾਵੇਗਾ ਅਤੇ ਅੱਗੇ ਲਿਖਿਆ ਕਿ ਉਸ ਤੋਂ ਬਾਅਦ ਪਤਾ ਨਹੀਂ ਕੀ ਹੋਵੇਗਾ। ਇਸ ਤਰ੍ਹਾਂ ਹੀ ਵਿਚਾਰ ਕਰਕੇ ਬ੍ਰਾਹਮਣ ਨੇ ਉਹ ਜਿਹੜੀ ਸਿਰ ਦੀ ਖੋਪੜੀ ਸੀ ਆਪਣੇ ਘਰ ਵਿਖੇ ਲੈ ਕੇ ਸੰਦੂਕ ਦੇ ਵਿੱਚ ਰੱਖ ਦੇਣਾ ਕੀਤੀ। ਤਾਂ ਕੁਝ ਸਮੇਂ ਬਾਅਦ ਉਸ ਦੀ ਘਰ ਦੀ ਨੇ ਜਦੋਂ ਖੋਪੜੀ ਦੇਖੀ ਤਾਂ ਉਹ ਡਰ ਗਈ ਕਿ ਕਿਤੇ ਟੂਣੇ ਤੇ ਨਹੀਂ ਕਰਨ ਲੱਗ ਗਿਆ, ਇਸ ਨੇ ਕਿਸੇ ਨੂੰ ਮਾਰਨ ਦੇ ਬਾਰੇ ਤੇ ਨਹੀਂ ਸੋਚਿਆ। ਤੇ ਇਸ ਤਰ੍ਹਾਂ ਉਹਨੇ ਵਿਚਾਰ ਕੇ ਉਹ ਖੋਪੜੀ ਦਰਿਆ ਦੇ ਵਿੱਚ ਰੋੜ ਦਿੱਤੀ। ਤਾਂ ਕੁਝ ਸਮੇਂ ਬਾਅਦ ਜਦ ਬ੍ਰਾਹਮਣ ਨੇ ਦੇਖਿਆ ਤਾਂ ਪੁੱਛਿਆ ਕਿ ਉਹ ਖੋਪੜੀ ਕਿੱਥੇ ਗਈ ਹੈ? ਤਾਂ ਉਸ ਦੀ ਘਰਵਾਲੀ ਨੇ ਆਖਿਆ ਸੀ ਕਿ ਮੈਂ ਉਹ ਬਾਹਰ ਸੁੱਟ ਆਈ ਹਾਂ, ਦਰਿਆ ਦੇ ਵਿੱਚ ਪ੍ਰਵਾਹ ਕਰ ਦਿੱਤੀ ਹੈ। ਤਾਂ ਬ੍ਰਾਹਮਣ ਨੇ ਮੱਥੇ ਤੇ ਹੱਥ ਮਾਰਿਆ ਕਿ ਇਹੀ ਲਿਖਿਆ ਸੀ ਕਿ ਇਸ ਦੇ ਅੱਗੇ ਕੀ ਹੋਵੇਗਾ ਇਹ ਨਹੀਂ ਪਤਾ, ਇਹ ਹੋਣਾ ਸੀ। ਭਾਵ ਜੇ ਮਸਤਕ ਤੇ ਲਿਖੇ ਹੋਏ ਜੋ ਲੇਖਾਂ ਰੂਪੀ ਵਿੱਦਿਆ ਪੜ੍ਹਨੀ ਹੈ, ਬੜੀ ਕਠਿਨ ਵਿੱਦਿਆ ਹੈ। ਜੇ ਕੋਈ ਮਨੁੱਖ ਐਸੀਆਂ ਵਿੱਦਿਆਵਾਂ ਦਾ ਵੀ ਗਿਆਤਾ ਹੋਵੇ, ਐਸੀ ਕਠਿਨ ਵਿੱਦਿਆਵਾਂ ਦਾ ਵੀ ਜਾਣਕਾਰ ਹੋਵੇ, ਉਹ ਮਨੁੱਖ ਵੀ ਵਿੱਦਿਆ ਦੇ ਜ਼ੋਰ ਭਾਵ ਬਲ ਦੇ ਨਾਲ ਜਾਂ ਕਠਿਨ ਵਿਚਾਰਾਂ ਦੇ ਭਾਵ ਦੇ ਨਾਲ ਉਸ ਵਾਹਿਗੁਰੂ ਨੂੰ ਨਹੀਂ ਗਾ ਸਕਦਾ, ਉਸ ਵਾਹਿਗੁਰੂ ਦੀ ਸਮੱਗਰ ਗਿਆਨ ਨੂੰ ਨਹੀਂ ਗਾ ਸਕਦਾ। ਐਸਾ ਕੋਈ ਮਨੁੱਖ ਨਹੀਂ ਹੈ, ਐਸਾ ਕੋਈ ਮਨੁੱਖ ਨਹੀਂ ਹੈ ਜਿਸ ਦੇ ਅੰਦਰ ਐਸਾ ਬਲ ਹੋਵੇ। ਹੇ ਸਿੱਧੋ, ਇਸ ਸੰਸਾਰ ਦੇ ਵਿੱਚ ਕਿਸੇ ਵੀ ਵਿੱਦਿਆ ਦੇ ਤਰੀਕੇ ਦੇ ਨਾਲ ਉਸ ਵਾਹਿਗੁਰੂ ਨੂੰ ਨਹੀਂ ਗਾਇਆ ਜਾ ਸਕਦਾ ਜੀ। ਗਾਵੈ ਕੋ ਸਾਜ ਕਰੇ ਤਨ ਖੇਹ। ਤਾਂ ਸਿੱਧਾਂ ਨੇ ਆਖਿਆ ਕਿ ਵਾਹਿਗੁਰੂ ਦੀ ਸ਼ਕਤੀ ਬਾਰੇ ਆਪ ਜੀ ਕਥਨ ਕਰਨਾ ਕਰੋ ਕਿ ਵਾਹਿਗੁਰੂ ਦੀ ਸ਼ਕਤੀ ਕੈਸੀ ਹੈ ਤੇ ਕਿਹੜਾ ਮਨੁੱਖ ਹੈ ਜਾਂ ਕੋਈ ਮਨੁੱਖ ਐਸਾ ਹੈ ਸੰਸਾਰ ਤੇ ਜੋ ਵਾਹਿਗੁਰੂ ਨੂੰ, ਵਾਹਿਗੁਰੂ ਦੀ ਸ਼ਕਤੀ ਦਾ ਕਥਨ ਕਰ ਸਕਣ ਵਾਲਾ ਹੋਵੇ। ਤਾਂ ਸਤਿਗੁਰਾਂ ਨੇ ਆਖਿਆ ਕਿ ਗਾਵੈ ਕੋ ਸਾਜ ਕਰੇ ਤਨ ਖੇਹ। ਕੌਣ ਹੈ ਐਸਾ ਜੋ ਵਾਹਿਗੁਰੂ ਹੈ ਸਾਜ ਰਿਹਾ ਹੈ ਸਰੀਰਾਂ ਨੂੰ, ਸੂਖਮ ਸਰੀਰਾਂ ਨੂੰ ਪੰਜੀ ਤੱਤਾਂ ਦੇ ਨਾਲ ਪ੍ਰਕਿਰਤੀ ਤਿਆਰ ਕਰਕੇ ਇਸ ਅਸਥੂਲ ਸਰੀਰ ਦੇ ਵਿੱਚ ਜੀਵ ਨੂੰ ਟਿਕਾ ਕਰਕੇ ਰੱਖਿਆ ਹੈ। ਪਹਿਲਾਂ ਆਪ ਹੀ ਪਰਾਲਬਧ ਰੂਪੀ ਕਰਮਾਂ ਦੇ ਨਾਲ ਸਰੀਰਾਂ ਨੂੰ ਵਾਹਿਗੁਰੂ ਜੀ ਸਾਜਦੇ ਨੇ, ਫਿਰ ਪਰਾਲਬਧ ਰੂਪੀ ਕਰਮ ਖਤਮ ਹੋਣ ਤੇ ਇਸੇ ਤਨ ਨੂੰ ਖੇਹ ਕਰ ਦਿੰਦੇ ਨੇ, ਨਾਸ ਕਰ ਦਿੰਦੇ ਨੇ। ਇੱਕ ਸੈਕਿੰਡ ਦੇ ਵਿੱਚ ਹਰਨ ਭਰਨ ਜਾ ਕਾ ਨੇਤਰ ਫੋਰ, ਜੋ ਅੱਖ ਦੇ ਖੁੱਲਣ ਦੇ ਸਮੇਂ ਜਿੰਨੇ ਦੇ ਵਿੱਚ ਇਹ ਸੰਸਾਰ ਦੀ ਲੈਤਾ ਅਤੇ ਸੰਸਾਰ ਦੀ ਉਤਪਤੀ ਕਰਨ ਦੇ ਸਮਰੱਥ ਨੇ, ਐਸੇ ਵਾਹਿਗੁਰੂ ਦੇ ਬਲ ਭਾਵ ਸ਼ਕਤੀ ਨੂੰ ਕੌਣ ਗਾ ਸਕਣ ਵਾਲਾ ਹੈ? ਗਾਵੈ ਕੋ ਜੀਅ ਲੈ ਫਿਰ ਦੇਹ।
ਕਿਹੜਾ ਹੈ ਐਸਾ ਮਨੁੱਖ, ਕਿਸ ਦੇ ਅੰਦਰ ਹੈ ਐਸਾ ਬਲ ਜੋ ਉਸ ਵਾਹਿਗੁਰੂ ਦੇ ਸਾਜ ਕਰੇ ਤਨ ਖੇਹ, ਜੋ ਸਰੀਰਾਂ ਨੂੰ ਸਾਜ ਕਰਕੇ ਫੇਰ ਤਨ ਨੂੰ ਖੇਹ ਕਰ ਦਿੰਦਾ ਹੈ, ਜੋ ਸਰੀਰਾਂ ਨੂੰ ਮਾਤਾ ਦੇ ਗਰਭ ਦੇ ਵਿੱਚ ਸੋਹਣੇ ਅੰਗ ਪ੍ਰਤੰਗ ਬਖਸ਼ ਕੇ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਉਹ ਮਾਤਾ ਦੇ ਗਰਭ ਦੇ ਵਿੱਚ ਉਹੀ ਵਾਹਿਗੁਰੂ, ਉਹ ਸਰਬ ਸ਼ਕਤੀਮਾਨ ਪਰਮੇਸ਼ਰ ਮਾਤਾ ਦੇ ਗਰਭ ਦੇ ਵਿੱਚ ਜਠਰਾ ਅਗਨ ਤੋਂ ਬਚਾ ਕਰਕੇ ਐਸੀ ਪ੍ਰਕਿਰਤੀ ਦੇ ਹਿਸਾਬ ਦੇ ਨਾਲ ਜੀਵਨ ਨੂੰ ਮਾਤਾ ਦੇ ਗਰਭ ਦੇ ਵਿੱਚ ਭੋਜਨ ਦੇ ਕਰਕੇ ਪਾਲਣਾ ਕਰਕੇ ਫਿਰ ਉਹੀ ਵਾਹਿਗੁਰੂ ਉਸ ਮਨੁੱਖ ਨੂੰ ਇੱਕ ਦਿਨ ਤਨ ਖੇਹ, ਉਸ ਦੇ ਤਨ ਨੂੰ ਖੇਹ ਕਰ ਦਿੰਦੇ ਨੇ। ਐਸੇ ਵਾਹਿਗੁਰੂ ਦੀ ਸ਼ਕਤੀ ਨੂੰ ਕੌਣ ਜਾਣ ਸਕਦਾ ਹੈ? ਕੌਣ ਲਖਣਾ ਬਿਰਤੀ ਕਰਕੇ ਅਤੇ ਸੁਰਤੀ ਬਿਰਤੀ ਕਰਕੇ ਉਸ ਵਾਹਿਗੁਰੂ ਦੇ ਜੋ ਗੁਣ ਨੇ, ਜੋ ਸਰਬ ਸ਼ਕਤੀਮਾਨ ਹੈ, ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ ਕਿ ਉਸ ਵਾਹਿਗੁਰੂ ਦੀ ਸ਼ਕਤੀ ਨੂੰ ਦੱਸਣਾ ਕਰੇ ਜਾਂ ਗਾ ਸਕਣ ਜੋਗਾ ਹੋਵੇ ਜੀ। ਗਾਵੈ ਕੋ ਜਾਪੈ ਦਿਸੈ ਦੂਰ। ਕਿਹੜਾ ਮਨੁੱਖ ਹੈ ਇਸ ਸੰਸਾਰ ਦੇ ਵਿੱਚ ਜੋ ਵਾਹਿਗੁਰੂ ਜਾਪੈ, ਬੁੱਧੀ ਕਰਕੇ ਦੂਰ ਜਾਪਦੇ ਨੇ ਅਤੇ ਅੱਖਰਾਂ ਕਰਕੇ ਦਿਸੈ ਦੂਰ, ਦੂਰ ਦਿਸ ਰਹੇ ਨੇ। ਜਾਂ ਜਿਸ ਤਰ੍ਹਾਂ ਸਾਧ ਸੰਗਤ ਜੀਓ, ਜੋ ਵੇਦਾਂਤ ਹੈ, ਵੇਦਾਂਤ ਦੇ ਗਿਆਨ ਦੇ ਅਨੁਸਾਰ ਜੋ ਵਾਹਿਗੁਰੂ ਹਾਜ਼ਰ ਹਜ਼ੂਰ ਹੈ, ਅਹੰ ਬ੍ਰਹਮ ਅਸਮੀ ਵਾਲਾ ਭਾਵ ਹੈ ਕਿ ਮਨੁੱਖ ਹੀ ਬ੍ਰਹਮ ਹੈ। ਅਤੇ ਜੋ ਪਤੰਜਲ ਸ਼ਾਸਤਰ ਹੈ ਉਸ ਦੇ ਅਨੁਸਾਰ ਜਾਪੈ ਦਿਸੈ ਦੂਰ, ਦੂਰ ਦਾ ਭਾਵ ਕਿ ਪਤੰਜਲ ਸ਼ਾਸਤਰ ਦਾ ਜੋ ਕਰਤਾ ਪਤੰਜਲ ਰਿਸ਼ੀ ਹੈ, ਉਹ ਆਖ ਰਿਹਾ ਕਿ ਯੋਗ ਸਾਧਨ ਤੋਂ ਬਿਨਾਂ ਉਹ ਵਾਹਿਗੁਰੂ ਬੜਾ ਦੂਰ ਹੈ, ਉਸ ਵਾਹਿਗੁਰੂ ਤੱਕ ਪਹੁੰਚ ਨਹੀਂ ਹੋ ਸਕਦੀ। ਇਸੇ ਤਰ੍ਹਾਂ ਵੇਦਾਂਤ ਸ਼ਾਸਤਰ ਕਹਿ ਰਿਹਾ ਹੈ, ਗੁਰੂ ਨੂੰ ਕੌਣ ਗਾ ਸਕਣ ਵਾਲਾ ਹੈ ਜੀ। ਗਾਵੈ ਕੋ ਵੇਖੈ ਹਾਦਰਾ ਹਜ਼ੂਰ। ਤੇ ਕਿਹੜਾ ਮਨੁੱਖ ਹੈ ਇਸ ਸੰਸਾਰ ਦੇ ਵਿੱਚ ਜਿਹੜਾ ਉਸ ਵਾਹਿਗੁਰੂ ਨੂੰ ਗਾ ਸਕੇ? ਕਿਸ ਵਾਹਿਗੁਰੂ ਨੂੰ ਗਾ ਸਕੇ ਪਾਤਸ਼ਾਹ ਜੀਓ? ਵੇਖੈ ਹਾਦਰਾ ਹਜ਼ੂਰ, ਜਿਹੜਾ ਹਾਜ਼ਰ ਹੋ ਕਰਕੇ ਮਨੁੱਖਾਂ ਦੇ ਚੰਗੇ ਅਤੇ ਮਾੜੇ ਕਰਮ ਨੂੰ ਸਮਰੱਥ ਸੁਆਮੀ ਵਾਹਿਗੁਰੂ ਸਾਹਮਣੇ ਹੋ ਕਰਕੇ ਦੇਖ ਰਹੇ ਨੇ। ਜਿਸ ਤਰ੍ਹਾਂ ਅਸੀਂ ਪਾਪ ਕਰਦੇ ਹਾਂ ਜਾਂ ਪੁੰਨ ਕਰਦੇ ਹਾਂ, ਸਤਿਗੁਰੂ ਜੀ ਦਾ ਫਰਮਾਨ ਹੈ ਕਿ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ। ਅਸਾਂ ਨੂੰ ਤਾਂ ਵਾਹਿਗੁਰੂ ਨਜ਼ਰ ਨਹੀਂ ਆ ਰਹੇ, ਪਰ ਵਾਹਿਗੁਰੂ ਸਾਡੇ ਖਿਨ ਖਿਨ ਪਲ ਪਲ ਦੇ ਕਰਮਾਂ ਨੂੰ ਦੇਖ ਰਹੇ ਨੇ। ਕਿ ਇਸ ਮਨੁੱਖ ਦੇ ਅੰਦਰ ਐਸਾ ਬਲ ਹੈ ਕਿ ਜਿਹੜਾ ਵਾਹਿਗੁਰੂ ਹਾਜ਼ਰਾ ਹਜ਼ੂਰ ਸਾਰੇ ਜੀਵਾਂ ਦੇ ਕਰਮਾਂ ਨੂੰ, ਪੁੰਨਾਂ ਨੂੰ, ਪਾਪਾਂ ਨੂੰ, ਸੇਵਾ ਸਿਮਰਨ ਇਤਿਆਦਿਕ ਕਰਮਾਂ ਨੂੰ ਦੇਖ ਰਹੇ ਨੇ ਹਾਜ਼ਰਾ ਹਜ਼ੂਰ ਹੋ ਕਰਕੇ। ਕਿਸ ਮਨੁੱਖ ਦੇ ਅੰਦਰ ਐਸਾ ਬਲ ਹੈ ਕਿ ਐਸੇ ਵਾਹਿਗੁਰੂ ਦੀ ਐਸੇ ਵਾਹਿਗੁਰੂ ਦੀ ਸਿਫਤ ਸਲਾਹ ਨੂੰ ਗਾ ਸਕੇ? ਭਾਵ ਕਿਸੇ ਮਨੁੱਖ ਦੇ ਅੰਦਰ ਐਸਾ ਬਲ, ਐਸਾ ਤਾਣ ਨਹੀਂ ਹੈ ਜੀ। ਕਥਨਾ ਕਥੀ ਨਾ ਆਵੈ ਤੋਟ। ਉਸ ਵਾਹਿਗੁਰੂ ਦੀ ਜੇ ਕਥਾ ਕਥਨਾ ਕਰੀਏ ਤਾਂ ਹੇ ਸਿੱਧੋ ਤੋਟਾ ਨਹੀਂ ਆਉਂਦਾ, ਕਦੀ ਵੀ ਘਾਟ ਨਹੀਂ ਆਉਂਦਾ। ਬੇਅੰਤ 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 ਕੋ ਕਰੰਤ ਪਾਠ ਪੇਖੀਐ। ਸੰਸਾਰ ਦੇ ਵਿੱਚ ਬੇਅੰਤ ਤਰ੍ਹਾਂ ਦੇ ਨਾਲ ਉਸ ਵਾਹਿਗੁਰੂ ਦੀ ਕਥਾ ਭਾਵ ਵਿਚਾਰ ਮਨੁੱਖ ਕਰ ਰਹੇ ਨੇ ਅਤੇ ਕਰਦੇ ਰਹਿਣਗੇ, ਭਵਿੱਖ ਕਾਲ ਦੇ ਵਿੱਚ ਵੀ ਕਰਨਗੇ, ਪਰ ਉਸ ਵਾਹਿਗੁਰੂ ਦੀ ਕਥਾ ਦਾ ਤੋਟਾ ਨਹੀਂ ਆ ਸਕਦਾ। ਹੇ ਸਿੱਧੋ, ਉਸ ਵਾਹਿਗੁਰੂ ਨੂੰ ਸਮੱਗਰ, ਉਸ ਵਾਹਿਗੁਰੂ ਦੇ ਸਰੂਪ ਨੂੰ, ਉਸ ਵਾਹਿਗੁਰੂ ਦੀਆਂ ਸਮੱਗਰ ਦਾਤਾਂ ਨੂੰ ਗਾਇਆ ਨਹੀਂ ਜਾ ਸਕਦਾ। ਕਥ ਕਥ ਕਥੀ ਕੋਟੀ ਕੋਟ ਕੋਟ, ਭਾਵੇਂ ਕਥ ਕਥ ਕਥੀ ਕਰੋੜਾਂ ਹੀ ਬ੍ਰਹਮਾ, ਕਰੋੜਾਂ ਹੀ ਵਿਸ਼ਨੂੰ ਅਤੇ ਕਰੋੜਾਂ ਹੀ ਮਹੇਸ਼, ਕੋਟ ਕੋਟ ਜੁਗਤੀਆਂ ਦੇ ਨਾਲ, ਕਰੋੜਾਂ ਕਰੋੜਾਂ ਜੁਗਤੀਆਂ ਦੇ ਨਾਲ ਉਸ ਵਾਹਿਗੁਰੂ ਦੀ ਕਥਾ ਕਰਨ, ਤਰ੍ਹਾਂ ਤਰ੍ਹਾਂ ਦੇ ਗ੍ਰੰਥਾਂ ਨੂੰ ਮਿਲਾ ਕਰਕੇ, ਤਰ੍ਹਾਂ ਤਰ੍ਹਾਂ ਦੇ ਸ਼ਾਸਤਰਾਂ ਦਾ ਗਿਆਨ ਲੈ ਕਰਕੇ ਉਸ ਵਾਹਿਗੁਰੂ ਦੀ ਜੇ ਕਥਨਾ ਕਰੀਏ, ਉਸ ਵਾਹਿਗੁਰੂ ਦੀ ਜੇ ਵਿਚਾਰ ਕਰੀਏ, ਨਾ ਆਵੈ ਤੋਟ। ਹੇ ਸਿੱਧੋ, ਉਸ ਵਾਹਿਗੁਰੂ ਦੇ ਵਿਚਾਰ ਦੀ ਤੋਟ ਨਹੀਂ ਆ ਸਕਦੀ, ਉਸ ਵਾਹਿਗੁਰੂ ਦੇ ਵਿਚਾਰ ਵਿੱਚ ਘਾਟਾ ਨਹੀਂ ਆ ਸਕਦਾ। ਇਥੋਂ ਤੱਕ ਸਾਧ ਸੰਗਤ ਜੀਓ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਜੋ ਰਹਿੰਦੀ ਪੌੜੀ ਦੇ ਅਰਥ ਨੇ ਅਗਲੇ ਦੀਵਾਨਾਂ ਦੇ ਵਿੱਚ ਅਸੀਂ ਸ਼ਰਵਣ ਕਰਾਂਗੇ। ਸਤਿਗੁਰਾਂ ਦੀ ਦਇਆ ਸਦਕਾ ਇਹ ਨਿਸ਼ੇਧ ਪੱਖ ਦੇ ਅਨੁਸਾਰ ਸਤਿਗੁਰਾਂ ਨੇ ਸਿੱਧਾਂ ਨੂੰ ਅਰਥ ਕਰਕੇ ਦੱਸੇ ਨੇ। ਅਗਲੇ ਦੀਵਾਨਾਂ ਦੇ ਵਿੱਚ ਵਿਧੀ ਪੱਖ ਦੇ ਅਨੁਸਾਰ ਜੋ ਦੂਸਰੇ ਅਰਥ ਨੇ, ਉਹ ਸਤਿਗੁਰੂ ਜੀ ਮਹਾਰਾਜ ਆਪਣੀ ਕਿਰਪਾ ਦ੍ਰਿਸ਼ਟੀ ਸਦਕਾ ਕਰਵਾ ਲੈਣ। ਆਪ ਜੀ ਨੇ ਬੇਨਤੀ ਕਰਨੀ ਕਿ ਵਿਚਾਰ ਕਰਦਿਆਂ ਹੋਇਆਂ ਬੇਅੰਤ ਭੁੱਲਾਂ ਹੋਈਆਂ ਨੇ, ਅਣਜਾਣ ਹਾਂ। ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਨੀ ਕਿ ਇਸੇ ਤਰ੍ਹਾਂ ਆਪਣੇ ਦਰ ਘਰ ਦੀ ਸੇਵਾ ਲੈਂਦੇ ਰਹਿਣ, ਚਰਨਾਂ ਦੇ ਨਾਲ ਜੋੜ ਕਰਕੇ ਰੱਖਣ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।